ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਚੱਲੀ ਜਾਂਦਾ ਬਾਈ ਕੰਮ ਆ ਪਲਾਜ਼ਮੇ ਦਾ ਵੀ ਬਾਈ, ਨਜ਼ਾਰਾ ਹੀ ਆਪਦਾ ਹੀ। ਮਾਲ ਵੱਢੀ ਜਾਂਦੇ ਆ ਟਰਾਲੇ ਦਾ ਆਪਣੇ ਦਾ ਚੌਦਾਂ ਸੱਤ ਦਾ ਟਰਾਲਾ ਤਿਆਰ ਕਰਨਾ ਆਪਾਂ। ਮਾਲ ਤੇ ਪੂਰਾ ਮਾਲ ਬਾਈ ਜੀ ਸਟੈਂਪ ਵਾਲਾ ਲੱਗਣਾ ਇਹਨੂੰ। ਕੋਈ ਵੀ ਐਂਗਲ, ਕੋਈ ਪੈਪ ਬਿਨਾ ਸਟੈਂਪ ਵਾਲਾ ਕੋਈ ਵੀ ਮਾਲ ਨਹੀਂ ਹੋਊਗਾ। ਚੈੱਕ ਕਰੋ ਸਟੈਂਪ ਬਾਈ, ਸੇਲ ਦਾ ਮਾਲ ਆ ਪੂਰਾ। ਲੱਗੇ ਪਏ ਵੱਢਣ, ਟਾਟਾ ਦੀ ਐਂਗਲ ਆ। ਤੇ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ। ਪੁੱਤਰ ਲਾ ਨਿਸ਼ਾਨ ਅਠਾਸੀ ਇੰਚੀ ਦਾ ਲਾ ਲਾ। ਠੀਕ ਹੈ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਤੇ ਬਾਈ ਆਪਣੀ ਆ ਸੌਰੀ ਮਠਾੜੂ ਦਾ ਵੀ ਚੱਲੀ ਜਾਂਦਾ ਕੰਮ। ਉੱਪਰਲੀ ਚਾਦਰ ਲਾਤੀ ਆ, ਟੈਂਕ ਵੱਢਿਆ ਪਿਆ, ਚਾਦਰ ਉੱਪਰਲੀ ਹੋ ਗਈ ਕੰਪਲੀਟ, ਟ੍ਰੇਨ ਨਿਕਲਦੀ ਕਰਤੀ ਇਹਦੀ। ਤੇ ਟੈਂਕ ਦਿਖਾਉਣੇ ਤੁਹਾਨੂੰ। ਆ ਪਿਆ ਟੈਂਕ ਵੱਢਿਆ ਤੇ ਇਹਦਾ ਬਈ ਆਹ ਥੱਲੇ ਵਾਲਾ ਪੱਲਾ ਵੀ ਗਲਿਆ ਹੀ ਪਿਆ, ਇਹ ਵੀ ਚੇਂਜ ਕਰਾਂਗੇ ਆਪਾਂ। ਪਹਿਲਾਂ ਆਹ ਪੀਸ ਲਾ ਕੇ, ਇਧਰਲਾ ਲੱਗ ਗਿਆ, ਆਹ ਪੀਸ ਲਾ ਕੇ ਆਪਣਾ ਤੇ ਫਿਰ ਇਹਦਾ ਸਾਈਡ ਪੱਲਾ ਵੀ ਚੇਂਜ ਕਰ ਦਿਆਂਗੇ। ਉਧਰੋਂ ਵਿਸ਼ਾਲ ਵੀ ਲੱਗੇ ਪਏ ਆ ਖੋਲਣ। ਠੀਕ ਆ ਬਾਈ, ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।